ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel. Amarjit Singh ਦੇ ਨਾਲ ਅਸੀਂ ਪਹੁੰਚੇ ਫਤਿਹਾਬਾਦ ਜਾਖਲ ਰੇਲਵੇ ਸਟੇਸ਼ਨ। ਇੱਥੇ ਕਈ ਸਾਲਾਂ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਦਰਸ਼ਨਾਂ ਵਾਸਤੇ ਜਾ ਰਹੀਆਂ ਸੰਗਤਾਂ ਲਈ ਠੰਡੇ ਜਲ ਅਤੇ ਲੰਗਰ ਲਗਾਏ ਜਾਂਦੇ ਹਨ। ਨਜ਼ਦੀਕ ਇਲਾਕੇ ਦੀਆਂ ਸੰਗਤਾਂ ਸੇਵਾ ਵਿੱਚ ਸਾਥ ਦਿੰਦੀਆਂ ਹਨ। ਇਸ ਸਬੰਧ ਵਿੱਚ ਗੱਲਬਾਤ ਕਰਦੇ ਹਾਂ ਚੇਅਰਮੈਨ ਜਰਨੈਲ ਸਿੰਘ ਸਰੋਆ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਇਹ ਜਾਖਲ ਸਟੇਸ਼ਨ ਹੈ ਜੀ, ਹਰਿਆਣੇ ਦਾ ਲਾਸਟ ਸਟੇਸ਼ਨ ਹੈ।
ਹਾਂਜੀ।
ਤੇ ਆ ਨਾਲ ਹੀ ਪੰਜਾਬ ਦਾ ਬਾਰਡਰ ਹੈ।
ਜੀ।
ਪਲੇਟਫਾਰਮ ਦੇ ਨਾਲ ਹੀ ਪੰਜਾਬ ਦਾ ਬਾਰਡਰ ਹੈ।
ਹਾਂਜੀ।
ਤੇ ਇੱਥੇ ਜਲ ਸੇਵਾ ਅਸੀਂ ਗਰਮੀ ਸ਼ੁਰੂ ਹੁੰਦਿਆਂ ਹੀ ਸ਼ੁਰੂ ਕਰ ਦਿੰਦੇ ਹਾਂ ਜੀ, ਖਾਸ ਕਰਕੇ ਨੰਦੇੜ ਤੇ, ਕਿਉਂਕਿ ਦਿੱਲੀ ਤੋਂ ਇੱਧਰ ਪਾਣੀ ਹੈ ਨਹੀਂ ਕਿਤੇ।
ਅੱਛਾ ਜੀ।
ਪਾਣੀ ਹੈ ਨਹੀਂ, ਇਸ ਕਰਕੇ ਤੇ ਠੰਡਾ ਪਾਣੀ ਪਿਲਾਉਂਦੇ ਹਾਂ। ਸ਼ਾਮ ਨੂੰ ਲੰਗਰ ਹੈ ਜੀ, ਜਦੋਂ ਵਾਪਸੀ ਹੈ ਦਿੱਲੀ ਨੂੰ ਜਾ ਰਹੇ ਨੇ, ਹਜੂਰ ਸਾਹਿਬ ਨੂੰ ਜਾਂਦੀ ਹੈ ਸੰਗਤ, ਤਾਂ ਸ਼ਾਮ ਨੂੰ ਇੱਥੇ ਲੰਗਰ ਹੁੰਦਾ ਹੈ।
ਹਾਂਜੀ।
ਵੈਸੇ ਸਵੇਰੇ ਇਹ ਨੰਦੇੜ ਤੋਂ ਲੈ ਕੇ 1 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਅਸੀਂ ਜਲ ਸੇਵਾ ਦੀ ਇਹ ਸੇਵਾ ਕਰਦੇ ਹਾਂ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਸੇਵਾ ਕਰਦੇ ਹੋਏ?
ਮਤਲਬ ਗਰਮੀ ਗਰਮੀ ਦੇ ਮੌਸਮ 'ਚ 5-7 ਸਾਲ ਹੋ ਗਏ ਜੀ ਸਾਨੂੰ ਕਰਦੇ ਆ।
ਤੇ ਕਿੰਨੇ ਕੁ ਜਿਹੜੇ ਕਿ ਸੇਵਾਦਾਰ ਆ ਤੁਹਾਡੇ ਨਾਲ ਸਾਥ ਨਿਭਾਉਂਦੇ ਆ?
ਹਾਂ, 20-25 ਦੀ ਟੀਮ ਹੈ ਜੀ। ਕੋਈ ਆ ਗਿਆ, ਕੋਈ ਵਗ ਗਿਆ, ਤੇ ਇਉਂ ਕਰਕੇ 20-25 ਬੰਦੇ ਸਾਡੇ ਹਣਗੇ। ਤੇ ਜਲ ਸੇਵਾ ਪੂਰਾ ਠੰਡਾ ਪਾਣੀ ਪਿਲਾਉਣਾ ਹੈ ਜੀ, ਬਰਫ਼ ਲਿਆ ਕੇ ਸੇਵਾ ਪੂਰੀ ਕਰਦੇ ਆ। ਸ਼ਹਿਰ ਦਾ ਸਹਿਯੋਗ ਹੈ, ਬਹੁਤ ਵਧੀਆ।
ਹੋਰਨਾਂ ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂ ਵੀ ਇਸ ਗਰਮੀ 'ਚ ਜਲ ਹੀ ਜੀਵਨ ਹੈ।
ਜੀ।
ਜੇ ਜਲ ਮਿਲ ਜਾਏ ਤਾਂ ਬਹੁਤ ਵਧੀਆ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ।